ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala, ਨਾਲ ਜਸਵਿੰਦਰ ਸਿੰਘ ਖਾਲਸਾ ਸਾਡਾ ਵੀਰ, ਤੇ ਜਿਹੜੇ ਭਾਈ ਸਾਹਿਬ ਇਹ ਖੜੇ ਨੇ ਜੀ, ਇਹਨਾਂ ਦੀ ਭਤੀਜੀ ਆ। ਇਹ ਸ਼ਮਸ਼ੇਰ ਸਿੰਘ ਪਾਠੀ ਦੇ ਭਰਾ ਨੇ, ਜਿਨ੍ਹਾਂ ਦੀ ਕੁਛ ਕੁ ਸਮਾਂ ਪਹਿਲਾਂ ਜੋ ਅਕਾਲ ਚਲਾਣਾ ਕਰ ਗਏ ਸੀ। ਅਸੀਂ ਇੱਕ ਆਵਾਜ਼ ਦਿੰਦੇ ਆ ਪੰਜਾਬ ਦੇ ਵਿੱਚ ਵੀ ਜੀ, ਪਹਿਲਾਂ ਤਾਂ ਪਾਠੀ ਬਹੁਤ ਘੱਟ ਆ, ਪਾਠੀਆਂ ਨੂੰ ਸਾਂਭ ਗਏ, ਪਰ ਜੇ ਕੋਈ ਪਾਠੀ ਦੁਨੀਆ ਤੋਂ ਚਲਿਆ ਜਾਂਦਾ ਫਿਰ ਉਹਨਾਂ ਦੇ ਬੱਚਿਆਂ ਦਾ ਬਹੁਤ ਮਾੜਾ ਹਾਲ ਹੋ ਜਾਂਦਾ। ਇਸ ਵੀਰ ਦੇ ਬੱਚੇ ਆ ਜਿਹੜੇ, ਕੁੜੀ ਪੜ੍ਹਨਾ ਚਾਹੁੰਦੀ ਆ, ਕੁੜੀ ਪੜ੍ਹਨਾ ਚਾਹੁੰਦੀ ਆ। ਅਸੀਂ ਇਸ ਟਾਈਮ ਖੜੇ ਆ ਸੰਤ ਦਰਬਾਰਾ ਸਿੰਘ ਕਾਲਜ ਆ ਜੀ ਇੱਥੇ ਅ, ਲੋਪੋ ਦੇ ਵਿੱਚ, ਤੇ ਬੀਐਡ ਕਾਲਜ ਲੋਪੋ ਆ ਇਹ। ਤੇ ਉਹ ਬੱਚੀ ਇੱਥੇ ਪਹਿਲਾਂ ਆਉਂਦੀ ਵੀ ਸੀ ਜਾਂ ਗੱਲਬਾਤ ਹੁੰਦੀ ਸੀ ਪਰਿਵਾਰ ਨਾਲ, ਪਰ ਸਮਾਂ ਹੀ ਕਹਿੰਦੇ ਇਹੋ ਜਿਹਾ ਆ ਗਿਆ ਸੀ। ਤੇ ਕਾਲਜ ਕੋਲੇ ਅਸੀਂ ਜਾ ਕੇ ਆਏ ਆ, ਪ੍ਰਿੰਸੀਪਲ ਕੋਲੇ, ਕਾਲਜ ਦੇ ਵਿੱਚ ਜਾ ਕੇ ਪ੍ਰਿੰਸੀਪਲ ਨੂੰ ਮਿਲ ਕੇ ਆਏ ਆ ਤੇ ਗੱਲ ਕਰਕੇ ਆਏ ਆ ਵੀ ਉਹ ਬੱਚੀ ਦੀ ਜਿਹੜਾ ਦਾਖਲਾ ਹੋ ਜਾਵੇ ਤੇ ਉਹ ਜਿਹੜੀ ਪੜ੍ਹਾਈ ਆ, ਉਹਦੀ ਜ਼ਿੰਦਗੀ ਆ ਵਧੀਆ ਬਣ ਸਕੇ। ਤੇ ਮੇਰੀ ਇੱਕ ਬੇਨਤੀ ਹੈ ਜੀ ਵੀ ਪਚਵੰਜਾ ਹਜ਼ਾਰ ਰੁਪਈਆ ਟੋਟਲ ਫੀਸ ਬਣਦੀ ਆ ਸਾਲ ਦੀ, ਪਚਵੰਜਾ ਹਜ਼ਾਰ। ਦੋ ਦਿਨ ਪਹਿਲਾਂ ਸਾਡੀ ਗੱਲ ਹੋਈ ਸੀ, ਮੈਂ ਸਿਰਫ WhatsApp ਤੇ ਸਟੇਟਸ ਵਗੈਰਾ ਲਾਇਆ ਸੀ। ਅ, ਸਾਡੀ ਭੈ- ਇੱਕ ਮੈਡਮ ਭੈਣ ਆ, ਰਸੂਲਪੁਰ ਡਿਊਟੀ ਕਰਦੇ ਆ ਹਸਪਤਾਲ 'ਚ, ਦੋ ਹਜ਼ਾਰ ਰੁਪਈਆ ਉਹਨਾਂ ਨੇ ਮੈਨੂੰ ਉਸੇ ਟਾਈਮ ਪਾਤਾ ਸੀ। ਤੇ ਇੱਕ ਦੋ ਹਜ਼ਾਰ ਨੌਂ 'ਚ ਅਸੀਂ ਲੁਧਿਆਣੇ ਕਿਸੇ ਕੋਲੇ ਕਿਰਾਏ ਤੇ ਰਹਿੰਦੇ ਸੀ, ਅ, ਗੁਰਪ੍ਰੀਤ ਸਿੰਘ ਹੁੰਜਣ, ਉਹ ਵੀਰ ਨੇ ਤਿੰਨ ਹਜ਼ਾਰ ਉਹਨੇ ਪਾਤਾ ਸੀ, ਪੰਜ ਹਜ਼ਾਰ ਹੋਰ ਤੇ ਪੱਚੀ ਸੌ ਰੁਪਈਆ ਸਾਡਾ ਜਸਵਿੰਦਰ ਸਿੰਘ ਖਾਲਸਾ ਇਹਨੇ ਦੇਤਾ ਵੀਰ ਨੇ। ਅਸੀਂ ਪਝੱਤਰ ਸੌ ਰੁਪਈਆ ਕਿਰਾਏ ਆ, ਸੋਮਵਾਰ ਨੂੰ ਉਹਨਾਂ ਦਾ ਪੰਦਰਾਂ ਹਜ਼ਾਰ ਰੁਪਈਆ ਤਾਂ ਜਮ੍ਹਾਂ ਪੂਰਾ ਕਰਨਾ ਆਪਾਂ, ਤੇ ਪੰਜ ਸੌ ਪਚਵੰਜਾ ਸੌ ਦਸ ਰੁਪਈਏ ਲੇਟ ਫੀਸ ਬੱਚੀ ਨੂੰ ਪਈ ਆ। ਉਹ ਕਾਲਜ ਨੇ ਕਹਿਤਾ ਪ੍ਰਿੰਸੀਪਲ ਨੇ ਵੀ ਉਹ ਸਾਡੇ ਹੱਥ ਬਸ ਨਹੀਂ ਹੁੰਦਾ, ਉਹ ਦੇਣੀ ਪੈਂਦੀ ਆ। ਤੇ ਹੁਣ ਜਾਣੀ ਕਿ ਜੇ ਕਹਿ ਦਈਏ ਸੰਤਾਲੀ ਤੋਂ ਅਠਤਾਲੀ ਕੁ ਹਜ਼ਾਰ ਰੁਪਈਆ ਉਸ ਬੱਚੀ ਦੀ ਫੀਸ ਆ। ਜੇ ਕੋਈ ਸੇਵਾ ਭਾਈ ਪੂਰੀ ਦੀ ਲੈ ਲੂ ਤਾਂ ਵੀ ਠੀਕ ਆ, ਤੇ ਨਹੀਂ ਉਹ ਕਹਿੰਦੇ ਵੀ ਅੱਧੀ ਫੀਸ ਆਪਾਂ ਪਹਿਲਾਂ ਦੇ ਦਿੰਨੇ ਆ, ਅੱਧੀ ਤੁਸੀਂ ਬਾਅਦ ਦੇ ਵਿੱਚ ਦੇ ਸਕਦੇ ਹੋ। ਵੀ ਜਾਣੀ ਕਿ ਪੱਚੀ ਤੋਂ ਅਠਾਈ ਕੁ ਹਜ਼ਾਰ ਰੁਪਈਆ ਆਪਾਂ ਨੂੰ ਹੁਣ ਜਮ੍ਹਾਂ ਕਰਾਉਣਾ ਪੈਣਾ, ਤੇ ਜਿਹੜੀ ਬਚੂਗੀ ਫੀਸ ਤੇ ਉਹ ਆਪਾਂ ਬਾਅਦ ਦੇ ਵਿੱਚ ਵੀ ਦੇ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਜੀ ਕਿ ਜਿਹੜਾ ਵੀ ਮੇਰਾ ਵੀਰ ਇਹ ਵੀਡੀਓ ਦੇਖਦਾ ਜਾਂ ਕਿ ਐਨ ਆਰ ਆਈ ਵੀਰ ਦੇਖਦਾ ਜਾਂ ਕੋਈ ਇੱਥੋਂ ਸਾਡੇ ਕੋਈ ਪਿੰਡਾਂ ਦਾ ਵੀਰ ਹੀ ਦੇਖਦਾ, ਭਲਾ ਲੋਪੋ ਕਾਲਜ ਦੇ ਵਿੱਚ ਆ ਕੇ ਸਾਤੋਂ ਨਾਂ ਪਤਾ ਅਠਾਨਵੇਂ ਸੱਤ ਚੁਰਾਸੀ ਬਾਰਾਂ ਚਾਰ ਪਚਾਨਵੇਂ ਨੰਬਰ ਤੇ ਪਤਾ ਲੈ ਕੇ ਪਰਿਵਾਰ ਨਾਲ ਗੱਲ ਕਰਕੇ ਪਰਿਵਾਰ ਦਾ ਨੰਬਰ ਲੈ ਲਿਓ, ਇੱਥੇ ਆ ਕੇ ਫੀਸ ਜਮ੍ਹਾਂ ਕਰਾ ਦਿਓ। ਬੱਚੀ ਆ ਜਿਹੜੀ ਉਹ ਆਪਦੇ ਉਹ ਜਿਹੜਾ ਪਿਤਾ ਦੂਰ ਚਲਿਆ ਗਿਆ ਉਹਦਾ ਸੁਪਨਾ ਜ਼ਰੂਰ ਪੂਰਾ ਕਰੇ, ਉਹਦੇ ਅੰਦਰ ਹੈ ਵੀ ਮੈਂ ਪੜ੍ਹਾਂ, ਤੇ ਇੰਨੀ ਕੁ ਬੇਨਤੀ ਹੈ ਜਿਹੜੀ ਜ਼ਰੂਰ ਪ੍ਰਵਾਨ ਕਰਿਓ ਤਾਂ ਜੋ ਉਹ ਬੱਚੀ ਪੜ੍ਹ ਵੀ ਸਕੇ ਤੇ ਉਹਨੂੰ ਕੋਈ ਦਿੱਕਤ ਨਾ ਆਵੇ। ਉਹ ਬੱਚੀ ਨੇ ਫੋਨ ਨਹੀਂ ਚੱਕਿਆ, ਪ੍ਰਿੰਸੀਪਲ ਕਹਿੰਦੇ ਉਹ ਫੋਨ ਤਾਂ ਨਹੀਂ ਚੱਕਿਆ ਸੀ ਵੀ ਉਹਦੇ ਕੋਲੇ ਫੀਸ ਨਹੀਂ ਸੀ ਦੇਣ ਨੂੰ, ਇਸ ਕਰਕੇ ਪਝੱਤਰ ਸੌ ਜਮ੍ਹਾਂ ਕਰਾਤੀ, ਸੰਤਾਲੀ ਕੁ ਹਜ਼ਾਰ ਰੁਪਈਆ ਫੀਸ ਬਾਕੀ ਆ। ਤੇ ਜ਼ਰੂਰ ਜੇ ਕੋਈ ਮੇਰਾ ਵੀਰ ਅੱਗੇ ਆਉਣਾ ਚਾਹੁੰਦਾ ਜ਼ਰੂਰ ਆਇਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।